ਹੈਲੋ ਦੋਸਤੋ, this is Manjeet and welcome back to my channel. In this video I gonna unbox this parcel. ਇਹ ਪਾਰਸਲ ਇਸ ਤਰ੍ਹਾਂ ਰਿਸੀਵ ਹੋਇਆ ਸੀ ਤੇ ਇਸ ਨੂੰ ਹੁਣ ਅਸੈਂਬਲ ਕਰਨਾ ਹੈ ਤੇ ਮੇਰੇ ਬੱਚੇ ਇਸ ਕੰਮ ਵਿੱਚ ਮੇਰੀ ਹੈਲਪ ਕਰ ਰਹੇ ਨੇ। ਇਹ ਜਿਹੜੀ ਮੋਪਿੰਗ ਡਿਸਕ ਹੈਗੀ ਹੈ, ਜਿਸ ਨੂੰ ਕਿ ਅਸੈਂਬਲ ਕਰਨਾ ਹੈ ਰੋਡ ਦੇ ਨਾਲ, ਤੇ ਇਹ ਦੋ ਰੀਫਿਲ ਨੇ। ਰੀਫਿਲ ਦੀ ਕੁਆਲਿਟੀ ਬਹੁਤ ਹੀ ਅੱਛੀ ਹੈਗੀ ਹੈ ਤੇ ਬਹੁਤ ਹੀ ਸਟਰਡੀ ਵੀ ਹੈ। ਤੇ ਇਹ ਬਾਸਕਟ ਹੈਗੀ ਆ, ਬਹੁਤ ਹੀ ਸਟਰੋਂਗ ਹੈਗੀ ਹੈ। ਤੇ ਰੋਡ ਨੂੰ ਇਸ ਤਰ੍ਹਾਂ ਜਿਹੜਾ ਹੈਗਾ ਉਹ ਅਸੈਂਬਲ ਕਰਨਾ ਹੈ ਤੇ ਡਿਸਕ ਦੇ ਨਾਲ ਇਸ ਨੂੰ ਕਨੈਕਟ ਕਰ ਲੈਣਾ ਹੈ। ਇਹ ਦੇਖੋ, ਬੜੀ ਆਸਾਨੀ ਨਾਲ ਇਹ ਜਿਹੜਾ ਹੈਗਾ ਇਹਦੇ ਨਾਲ ਕਨੈਕਟ ਹੋ ਜਾਂਦਾ ਹੈ। ਤੇ ਇਹ ਜਿਹੜਾ ਰੀਫਿਲ ਹੈ ਨਾ, ਇਹ ਤੋਂ ਬਹੁਤ ਹੀ ਆਸਾਨੀ ਨਾਲ ਇਹ ਤੋਂ ਅਲੱਗ ਵੀ ਹੋ ਜਾਂਦਾ। ਇਸ ਨੂੰ ਬਾਅਦ ਵਿੱਚ ਅਸੀਂ ਅਲੱਗ ਕਰਕੇ ਵਾਸ਼ ਵੀ ਕਰ ਸਕਦੇ ਹਾਂ। ਤੇ ਇਸ ਤਰ੍ਹਾਂ ਇਹਨੂੰ ਇਹਦੇ ਨਾਲ ਕਨੈਕਟ ਕਰਨਾ ਹੈ। ਯਾਦ ਰਹੇ, ਜਦੋਂ ਬਾਸਕਟ ਵਿੱਚ ਇਸ ਨੂੰ ਸਪਿਨ ਕਰਨਾ ਹੈ ਨਾ, ਉਦੋਂ ਅਨਲੌਕ ਕਰਨਾ ਹੈਗਾ ਤੇ ਲੌਕ ਕਰਕੇ ਹੀ ਬਾਅਦ ਵਿੱਚ ਮੋਪ ਕਰਨਾ ਹੈ। ਇਸ ਤਰ੍ਹਾਂ ਬਾਸਕਟ ਦੇ ਅੰਦਰਲੀ ਸਾਈਡ ਨਾ ਜਿਹੜੀ, ਉਹਦੇ ਵਿੱਚ ਇਸ ਤਰ੍ਹਾਂ ਪਾਣੀ ਭਰ ਕੇ ਉੱਤੋਂ ਲਿਡ ਲਗਾ ਦੇਣੀ ਹੈ ਤੇ ਉਸ ਤੋਂ ਬਾਅਦ ਹੀ ਇਸ ਨੂੰ ਇਸ ਤਰ੍ਹਾਂ ਜਿਹੜਾ ਵੀ ਤੁਸੀਂ ਕਲੀਨਰ ਯੂਜ਼ ਕਰਦੇ ਹੋ, ਉਹਦੇ ਵਿੱਚ ਪਾ ਦੇਣਾ ਤੇ ਇਸ ਤਰ੍ਹਾਂ ਇਹਨੂੰ ਉੱਪਰ ਇਹਦੇ ਕਨੈਕਟ ਕਰਕੇ ਇਹ ਆਸਾਨੀ ਨਾਲ ਹੋ ਜਾਂਦਾ ਹੈਗਾ। ਤੇ ਇਸ ਤਰ੍ਹਾਂ ਇਹਨੂੰ ਸਪਿਨ ਕਰਨਾ ਹੈਗਾ। ਦੇਖੋ, ਇਹ ਬਹੁਤ ਹੀ ਈਜ਼ੀਲੀ ਜਿਹੜਾ ਹੈਗਾ ਉਹ ਸਪਿਨ ਹੋ ਰਿਹਾ। ਇਹ ਦੇਖੋ, ਇਸ ਨੇ ਸਾਰਾ ਹੀ ਪਾਣੀ ਜਿਹੜਾ ਹੈਗਾ ਅਬਜ਼ੌਰਬ ਕਰ ਲਿਆ ਤੇ ਇਹ ਬਹੁਤ ਹੀ ਵਧੀਆ ਇਸ ਦੇ ਨਾਲ ਜਿਹੜਾ ਹੈਗਾ ਨਾ ਉਹ ਮੋਪਿੰਗ ਹੁੰਦੀ ਹੈ। ਐਕਚੁਅਲੀ ਨਾ ਮੈਂ ਸਫਾਈ ਲਈ ਹੈਲਪਰ ਵੀ ਲਗਾਈ ਹੈ, ਪਰ ਕਦੀ ਕਦੀ ਉਹ ਛੁੱਟੀ ਤੇ ਹੋਣ ਕਾਰਨ ਮੈਨੂੰ ਮੋਪਿੰਗ ਲਈ ਬਹੁਤ ਹੀ ਦਿੱਕਤ ਆਉਂਦੀ ਹੈ। ਸੋ ਇਸ ਦੇ ਨਾਲ ਹੀ ਮੈਂ ਆਸਾਨੀ ਨਾਲ ਮੋਪਿੰਗ ਕਰ ਲੈਂਦੀ ਹਾਂ। ਆ ਦੇਖੋ ਕਿਸ ਤਰ੍ਹਾਂ ਜਿਹੜਾ ਫਲੋਰ ਹੈ ਚਮਕ ਗਿਆ ਹੈਗਾ। ਸਾਰੀ ਹੀ ਇਹ ਡਸਟ ਜਿਹੜੀ ਹੈ ਉਹ ਅਕਮੂਲੇਟ ਕਰ ਲੈਂਦਾ। ਤੇ ਇਸ ਤਰ੍ਹਾਂ ਇਹ ਨੀਚੇ ਨਾ ਇਹ ਇੱਕ ਹੋਲ ਦਿੱਤਾ ਹੈ, ਇਹਦੇ ਨਾਲ ਇੱਥੋਂ ਜਿਹੜਾ ਵਾਟਰ ਹੈ ਡਰੇਨ ਹੋ ਜਾਂਦਾ। ਤੇ ਬਾਅਦ ਵਿੱਚ ਮੈਂ ਇਸ ਤਰ੍ਹਾਂ ਧੁੱਪੇ ਇਹਨੂੰ ਸਾਫ਼ ਕਰਕੇ ਰੱਖ ਦਿੰਦੀ ਹਾਂ। ਤੇ ਇਹ ਦੇਖੋ, ਇਹਦੇ ਨਾਲ ਹੈਂਡਲ ਵੀ ਦਿੱਤਾ ਹੋਇਆ ਹੈ।
ਇਹਦੇ ਥੋੜ੍ਹੀ ਜਿਹੀ ਇੱਕ ਕਮੀ ਦੱਸਣਾ ਚਾਹੁੰਦੀ ਹਾਂ ਕਿ ਜਦੋਂ ਆਪਾਂ ਪੋਚਾ ਲਗਾਉਂਦੇ ਹਾਂ ਨਾ, ਤੇ ਇਸ ਰਾਡ ਤੇ ਨਾ ਜ਼ਿਆਦਾ ਵਜ਼ਨ ਨਹੀਂ ਪਾਉਣਾ। ਜਿੱਦਾਂ ਕੋਈ ਭਾਰੀ ਲੇਡੀ ਹੋਏ ਨਾ, ਮਤਲਬ, ਤੇ ਉਹ ਜਦੋਂ ਇਹਨੂੰ ਇਸ ਤਰ੍ਹਾਂ ਬਹੁਤਾ ਸਟਰੋਂਗਲੀ ਇਸ ਖਿੱਚੇਗੀ ਨਾ, ਤੇ ਉਹ ਹੋ ਸਕਦਾ ਇੱਥੋਂ ਇਹ ਟੇਢੀ ਹੋ ਜਾਏ। ਤੇ ਦੂਸਰਾ ਨਾ, ਜਦੋਂ ਵੀ ਅਸੀਂ ਪੋਚਾ ਲਗਾਉਣਾ ਤੇ ਸਭ ਤੋਂ ਪਹਿਲਾਂ ਅਸੀਂ ਝਾੜੂ ਲਗਾਉਣਾ ਹੈਗਾ, ਕਿਉਂਕਿ ਜਿਹੜੀ ਇਹਦੇ 'ਚ ਇੰਨੀ ਪਾਵਰ ਨਹੀਂ ਹੈ ਕਿ ਇਹ ਸਾਰੀ ਡਸਟ ਨੂੰ ਜਿਹੜਾ ਉਹ ਇਕੱਠੀ ਕਰ ਲਵੇ, ਕਿਉਂਕਿ ਥੋੜ੍ਹੀ ਬਹੁਤ ਇਹ ਡਸਟ ਇਕੱਠੀ ਕਰ ਲੈਂਦਾ ਹੈਗਾ, ਸੋਖ ਲੈਂਦਾ ਹੈਗਾ ਤੇ ਜ਼ਿਆਦਾ ਨਹੀਂ। ਤੇ ਕਈ ਲੇਡੀਜ਼ ਦੇ ਜਾਂ ਕਈ ਫੈਮਿਲੀ ਮੈਂਬਰ ਦੇ ਵਾਲ ਝੜਦੇ ਆ ਨਾ, ਤੇ ਵਾਲ ਬਹੁਤ ਜ਼ਿਆਦਾ ਹੁੰਦੇ ਆ, ਤੇ ਉਹ ਫਿਰ ਇਹਦੇ 'ਚ ਇੰਨੀ ਕਪੈਸਿਟੀ ਨਹੀਂ ਕਿ ਉਹ ਵਾਲਾਂ ਨੂੰ ਸਾਰਿਆਂ ਨੂੰ ਇਕੱਠਾ ਕਰੇ, ਥੋੜ੍ਹੇ ਬਹੁਤੇ ਕਰਦਾ ਤੇ ਜਿਹੜੇ ਇਕੱਠੇ ਕਰਦਾ ਨਾ, ਫਿਰ ਉਹ ਆ ਜਿਹੜੇ ਇਹਦੇ ਬ੍ਰਿਸਲਸ ਆ ਨਾ ਜਿਹੜੇ, ਉਹਨਾਂ ਦੇ ਵਿੱਚ ਜਦੋਂ ਇਹ ਸਪਿਨ ਕਰਦਾ ਹੈਗਾ ਤੇ ਇਹਨਾਂ ਬ੍ਰਿਸਲਸ ਵਿੱਚ ਉਹ ਵਾਲ ਆ ਜਾਂਦੇ ਹੈਗੇ ਤੇ ਇੱਥੇ ਇਕੱਠੇ ਹੋ ਜਾਂਦੇ ਹੈਗੇ ਆ, ਤੇ ਉਹ ਬਾਅਦ 'ਚ ਜਦੋਂ ਇਹਨੂੰ ਅਸੀਂ ਕਲੀਨ ਕਰਨਾ ਤੇ ਉਹ ਹੋ ਜਾਂਦਾ ਹੈਗਾ, ਸਾਫ਼ ਹੋ ਜਾਂਦਾ। ਤੇ ਓਵਰਆਲ ਇਹ ਠੀਕ ਹੈਗਾ, ਲੇਕਿਨ ਇਹਦੀ ਸਫਾਈ ਬਹੁਤ ਆਉਂਦੀ ਹੈਗੀ ਆ ਇਹ ਜਿਹੜੇ ਮੋਪ ਦੇ ਨਾਲ, ਠੀਕ ਹੈ।
ਵੀਡੀਓ ਅੱਛੀ ਲੱਗੀ ਤਾਂ ਲਾਈਕ ਜ਼ਰੂਰ ਕਰਨਾ ਔਰ ਹਾਂ, ਮੋਪ ਕਿਵੇਂ ਦਾ ਹੈ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਮੋਪ ਮੈਂ Amazon ਤੋਂ ਮੰਗਵਾਇਆ ਹੈ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। So this was all about today's video. Thanks.